ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਕਰਦਾ ਹਾਂ ਤੁਹਾਡਾ ਮੈਂ ਆਪਣੇ YouTube channel ਦੇ ਉੱਤੇ। ਅੱਜ ਤੁਹਾਨੂੰ ਦੇਣ ਲੱਗੇ ਹਾਂ ਵੀਡੀਓ ਆਪਾਂ ਬਹੁਤ ਸੋਹਣੇ ਸੋਹਣੇ ਸੂਟਾਂ ਦੀ। ਇਹ ਸਾਰੇ ਸੂਟ ਤੁਹਾਨੂੰ ਅੱਜ ਆਪਾਂ ਵੀਡੀਓ 'ਚ ਦੇ ਦੇਣੇ ਆ, ਚੈੱਕ ਕਰ ਲਿਓ ਇਹਨਾਂ ਨੂੰ। ਤੇ ਇਹ ਤੁਹਾਨੂੰ ਆਪਾਂ ਦੇ ਦੇਣੇ ਆ ਸਾਰੇ ਹੀ ਬਹੁਤ ਸੋਹਣੇ ਤੇ ਸਸਤੇ ਰੇਟਾਂ ਦੇ ਵਿੱਚ। ਤੇ ਆਜੋ ਵੀਡੀਓ ਕਰਦੇ ਹਾਂ ਸ਼ੁਰੂ, ਤੁਹਾਨੂੰ ਮੈਂ ਦਿਖਾਉਣਾ ਸੂਟ ਸੋਹਣੇ ਸੋਹਣੇ। ਲਓ ਜੀ, ਕਰਿਓ ਪਹਿਲਾ ਸੂਟ ਚੈੱਕ। ਅੱਜ ਦੇ ਸੂਟ ਬਹੁਤ ਸੋਹਣੇ ਆਉਣ ਵਾਲੇ ਜੇ, ਕਾਟਨ ਦੇ ਵਿੱਚ ਸੂਟ ਆਉਣਗੇ ਜੇ ਸਾਰੇ ਹੀ, ਨਾਲ ਦੁਪੱਟੇ ਵੀ ਆ ਜਾਣਗੇ, ਬਿਨਾਂ ਦੁਪੱਟਿਆਂ ਤੋਂ ਵੀ। ਇਹ ਸੂਟ ਤੁਹਾਨੂੰ ਮਿਲਣਗੇ ਬਿਨਾਂ ਦੁਪੱਟਿਆਂ ਤੋਂ, ਜਿਹਦੇ ਵਿੱਚ ਪਲਾਜੋ ਆਊਗਾ ਜੇ ਓਬਲੀਕ ਦਾ ਬਹੁਤ ਸੋਹਣਾ, ਤੇ ਨਾਲ ਫੈਬਰਿਕ ਆਉਣਾ ਜੇ ਕਾਟਨ ਦੀ ਸ਼ਰਟ ਆਉਣੀ ਜੇ ਬਹੁਤ ਸੋਹਣੀ, ਪੂਰਾ ਫੁੱਲ ਗਰੰਟੀ ਵਾਲਾ ਸਟੱਫ ਜੇ। ਤੇ ਰੇਟ ਇਹਦਾ ਆਉਣਾ ਜੇ ਸਿਰਫ ਪੰਜ ਸੌ ਤੇ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਹੋਊਗੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇੱਕ ਆ ਵੀ ਸੋਹਣਾ ਜਿਹਾ ਡਿਜ਼ਾਈਨਰ ਪਲਾਜੋ ਚੈੱਕ ਕਰ ਲਿਓ, ਨਾਲ ਡਿਜ਼ਾਈਨਰ ਜਿਹਾ ਸੂਟ ਜੇ ਬੜਾ ਸੋਹਣਾ ਇਹਦੇ, ਤੇ ਬਹੁਤ ਸੋਹਣੀ ਸ਼ਰਟ ਜੇ ਪ੍ਰਿੰਟਡ, ਤੇ ਨਾਲ ਸੂਟ ਜਿਹੜਾ ਜੇ ਇਹਦੇ ਤੁਹਾਨੂੰ ਮਿਲ ਜੂਗਾ ਜੇ ਬਹੁਤ ਪਿਆਰਾ ਜਿਹਾ। ਆ ਚੈੱਕ ਕਰੋ ਜੀ, ਪ੍ਰਿੰਟਡ ਸ਼ਰਟ ਦੇ ਨਾਲ ਤੇ ਪਲਾਜੋ ਸਾਰਾ ਡਿਜ਼ਾਈਨਰ ਬਣਿਆ ਜੇ ਬਹੁਤ ਸੋਹਣਾ। ਤੇ ਰੇਟ ਇਹਦਾ ਆਉਣਾ ਜੇ ਸੇਮ ਪੰਜ ਸੌ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ। ਤੇ ਇੱਕ ਆ ਵੀ ਸੋਹਣਾ ਜਿਹਾ ਡਿਜ਼ਾਈਨ ਚੈੱਕ ਕਰਿਓ ਤੇ ਪਲਾਜੋ ਚੈੱਕ ਕਰਿਓ। ਸਭ ਤੋਂ ਵੱਧ ਡਿਮਾਂਡ 'ਚ ਜਿਹੜੇ ਸੂਟ ਸੀਗੇ ਇਹ ਰਹੇ ਆ। ਇਹਨਾਂ ਦੀਆਂ ਆਪਾਂ ਫੋਟੋਆਂ ਪੋਸਟ ਕੀਤੀਆਂ ਸੀ, ਵੀਡੀਓ ਜਿਹੜੀ ਆ ਉਹ ਨਹੀਂ ਅਪਲੋਡ ਹੋਈ, ਅੱਜ ਵੀਡੀਓ ਪਾਉਣ ਲੱਗਾ ਇਹਦੀ ਮੈਂ। ਤੇ ਚੈੱਕ ਕਰਿਓ ਜੀ, ਬਹੁਤ ਸੋਹਣਾ ਪਲਾਜੋ ਜੇ ਇਹ ਵੀ, ਤੇ ਇਹਦੇ ਨਾਲ ਸ਼ਰਟ ਜਿਹੜੀ ਜੇ ਪ੍ਰਿੰਟਡ ਜੇ ਬਹੁਤ ਸੋਹਣੀ ਡਿਜ਼ਾਈਨਰ ਜੀ। ਤੇ ਇਹ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਸਿਰਫ ਤੇ ਸਿਰਫ ਪੰਜ ਸੌ ਪੰਤਾਲੀ ਰੁਪਈਆਂ ਦੇ ਵਿੱਚ। ਤੇ ਆਹ ਚੈੱਕ ਕਰਿਓ ਜੀ, ਬਹੁਤ ਸੋਹਣਾ ਸੂਟ ਆ ਗਿਆ ਜੇ। ਅੱਗੇ ਰੇਂਜ ਹੁਣ ਵੱਧਦੀ ਜਾਣੀ ਜੇ, ਤੇ ਸੂਟ ਚੈੱਕ ਕਰੀ ਜਾਇਓ, ਬਹੁਤ ਟੌਪ ਟੌਪ ਦੇ ਆਉਣੇ ਜੇ। ਇਹ ਵੀ ਤੁਹਾਨੂੰ ਆਲ ਓਵਰ ਸੂਟ ਮਿਲ ਜੂਗਾ ਜੇ, ਪੂਰਾ ਕੈਮਰਿਕ ਕਾਟਨ ਦੀ ਸ਼ਰਟ ਜੇ ਬਹੁਤ ਸੋਹਣੀ, ਐਮਬ੍ਰੋਇਡਰੀ ਵਰਕ ਜੇ, ਨਾਲ ਦੁਪੱਟਾ ਔਰਗੈਂਜਾ ਦਾ ਜੇ, ਦੁਪੱਟੇ ਤੇ ਵੀ ਐਮਬ੍ਰੋਇਡਰੀ ਹੋਈ ਜੇ। ਇਹਦਾ ਰੇਟ ਆਉਣਾ ਜੇ ਸਿਰਫ ਤੇ ਸਿਰਫ ਸੱਤ ਸੌ ਪੰਤਾਲੀ ਰੁਪਏ, shipping free all over India 'ਚ। ਤੇ ਅੱਗੇ ਆ ਗਿਆ ਜੇ ਡਿਜ਼ਾਈਨਰ ਸੂਟ। ਆਹ ਸੂਟ ਤੁਸੀਂ ਅੱਗੇ ਵੀ ਸਾਡੀਆਂ ਵੀਡੀਓ 'ਚ ਵੇਖਿਆ ਸੀ, ਇਹ ਦੁਬਾਰੇ ਰੀਸਟਾਕ ਹੋ ਗਿਆ ਜੇ, ਜਿਹਦੇ ਵਿੱਚ ਤੁਸੀਂ ਇਹਦੀ ਸੂਟ ਦੀ ਬਣਾ ਸਕਦੇ ਜੇ ਫਰੋਕ, ਚਾਹੇ ਇਹਦੀ ਡਰੈਸ ਬਣਾ ਲਿਓ, ਕੋਟ ਸੈੱਟ ਬਣਾ ਲਿਓ, ਲੌਂਗ ਡਰੈਸ, ਜੋ ਮਰਜ਼ੀ ਬਣਾ ਸਕਦੇ ਜੇ ਤੁਸੀਂ। ਨਾਲ ਇਹਦੇ ਦੁਪੱਟਾ ਆਉਣਾ ਜੇ, ਦੁਪੱਟੇ ਤੇ ਲੱਗੀ ਆਉਣੀ ਜੇ ਇਹਦੇ ਸੇਮ ਕਲਰ ਦੀ ਪੱਟੀ। ਤੇ ਇਹਦਾ ਰੇਟ ਆਉਣਾ ਜੇ ਸੱਤ ਸੌ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇੱਕ ਆ ਵੀ ਚੈੱਕ ਕਰਿਓ ਪੇਂਟ ਦੇ ਨਾਲ, ਬੜਾ ਸੋਹਣਾ ਜਿਹਾ ਕਨਸੈਪਟ ਜੇ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਜੇ, ਜਿਹਦੇ ਵਿੱਚ ਆਉਣਾ ਜੇ ਚਿਕਨ ਦਾ ਪਲਾਜੋ, ਪਲਾਜੋ ਦੇ ਉੱਪਰ ਹੋਇਆ ਜੇ ਹੈਂਡ ਪੇਂਟ, ਤੇ ਨਾਲ ਸ਼ਰਟ ਆਉਣੀ ਜੇ ਕਾਟਨ ਦੀ, ਤੇ ਦੁਪੱਟਾ ਆਉਣਾ ਜੇ ਔਰਗੈਂਜਾ ਦਾ। ਦੁਪੱਟਾ ਤੁਹਾਨੂੰ ਖੋਲ ਕੇ ਦਿਖਾ ਦਿੰਦਾ, ਡਿਜ਼ਾਈਨਰ ਦੁਪੱਟਾ ਬਣਿਆ ਜੇ ਬਹੁਤ ਸੋਹਣਾ। ਆਹ ਲਓ ਜੀ, ਪੇਂਟ ਹੋਇਆ ਜੇ ਦੁਪੱਟੇ ਦੇ ਉੱਪਰ ਬਹੁਤ ਸੋਹਣਾ। ਤੇ ਇਹ ਤੁਸੀਂ ਸਾਡੇ ਕੋਲ ਲੈ ਸਕਦੇ ਜੇ ਸਿਰਫ ਤੇ ਸਿਰਫ ਸੱਤ ਸੌ ਪੰਤਾਲੀ ਰੁਪਈਆਂ ਦਾ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਤੇ ਆਹ ਲਓ ਜੀ, ਕਰਿਓ ਚੈੱਕ। ਹੁਣ ਰੇਟ ਆ ਗਏ ਜੇ ਥੋੜੇ ਜਿਹੇ ਹੋਰ ਪਲੱਸ, ਤੇ ਸੂਟ ਆ ਗਏ ਜੇ ਹੋਰ ਜ਼ਿਆਦਾ ਸੋਹਣੇ। ਚੈੱਕ ਕਰਿਓ, ਬਹੁਤ ਸੋਹਣਾ ਸੂਟ ਜੇ, ਜਿਹਦੇ ਨੈਕ ਦੇ ਉੱਤੇ ਡਿਜ਼ਾਈਨ ਜੇ, ਐਮਬ੍ਰੋਇਡਰੀ ਜੇ, ਘੇਰੇ ਦੇ ਉੱਤੇ ਵਰਕ ਜੇ। ਲੈਂਥ ਜਿਹੜੀ ਜੇ ਇਹਦੀ ਬਤਾਲੀ ਬਣਦੀ ਜੇ, ਘੇਰਾ ਜਿਹੜਾ ਜੇ ਇਹਦਾ ਇੱਕੀ। ਤੇ ਆਹ ਲਓ ਜੀ, ਇਹਦੇ ਨਾਲ ਦੁਪੱਟਾ ਜਿਹੜਾ ਜੇ ਮਸਲੀ ਉਹਦਾ ਜੇ ਕੋਟਾ ਡੋਰੀਆ ਦਾ ਸੁਪਰ ਨੈਟ ਦਾ। ਤੇ ਇਹ ਸੂਟ ਤੁਸੀਂ ਸਾਡੇ ਕੋਲ ਲੈ ਸਕਦੇ ਜੇ ਆਨਲਾਈਨ ਤੇ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ, ਜਿਹਦੇ ਵਿੱਚ ਸ਼ਿਪਿੰਗ ਫ੍ਰੀ ਹੋਊਗੀ ਜੇ।
ਤੇ ਇਧਰੋਂ ਨਾਲ ਬਾਹਾਂ ਦੇ ਉੱਪਰ ਵੀ ਇਹਦੇ ਡਿਜ਼ਾਈਨਰ ਜਿਹਾ ਵਰਕ ਮਿਲ ਜੂ ਤੁਹਾਨੂੰ। ਤੇ ਫੈਬਰਿਕ ਆਉਣਾ ਜੇ ਬਹੁਤ ਜ਼ਿਆਦਾ ਸ਼ਾਨਦਾਰ ਕੈਮਰਿਕ ਕਾਟਨ ਦਾ। ਸੋਹਣਾ ਜਿਹਾ ਸੂਟ ਲੈ ਲਿਓ ਅੱਠ ਸੌ ਤੇ ਪੰਤਾਲੀ ਰੁਪਈਆਂ ਦੇ ਵਿੱਚ। ਤੇ ਇੱਕ ਆਹ ਸੂਟ ਸੀਗੇ ਆਏ ਸਾਡੇ ਕੋਲ, ਇਹ ਵੀ ਬਹੁਤ ਜ਼ਿਆਦਾ ਡਿਮਾਂਡ ਰਹੀ ਇਹਨਾਂ ਸੂਟਾਂ ਦੀ। ਇਹ ਵੀ ਬਾਰ-ਬਾਰ ਰੀਸਟਾਕ ਦੇ ਰੀਸਟਾਕ ਹੋਈ ਜਾਂਦਾ ਜੇ। ਤੇ ਇਹ ਵੀ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਬਹੁਤ ਸੋਹਣੇ ਕੱਟ ਵਰਕ ਦੇ ਨਾਲ, ਤੇ ਨਾਲ ਇਹਦੇ ਲੇਸੀ, ਨਾਲ ਇਹਦੇ ਐਮਬ੍ਰੋਇਡਰੀ ਵਰਕ ਜੇ, ਲੇਸ ਨਹੀਂ ਲੱਗੀ, ਸਾਰਾ ਐਮਬ੍ਰੋਇਡਰੀ ਵਰਕ ਜੇ। ਨਾਲ ਦੁਪੱਟਾ ਜੇ ਇਹਦੇ ਮਸਲੀਨ ਦਾ, ਟਾਈ ਐਂਡ ਡਾਈ the, double side ਆਊਗੀ, ਲੈਸ ਲੱਗੀ ਇਹਦੇ। ਤੇ ਇਹਦਾ ਰੇਟ ਜਿਹੜਾ ਆਉਣਾ ਜੇ ਸੂਟ ਦਾ ਸਿਰਫ ਤੇ ਸਿਰਫ ਅੱਠ ਸੌ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ। ਤੇ ਇਹਦੇ ਵਿੱਚ ਆ ਗਿਆ ਜੇ ਆਪਣੇ ਕੋਲ ਸੈਕਿੰਡ ਕਲਰ ਔਰੰਜ ਸ਼ੇਡ। ਇਹ ਵੀ ਤੁਸੀਂ ਲੈ ਸਕਦੇ ਜੇ ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ। ਸੇਮ ਫੈਬਰਿਕ ਜੇ, ਸੇਮ ਕਨਸੈਪਟ ਜੇ, ਤੇ ਸ਼ਿਪਿੰਗ ਫ੍ਰੀ ਦਊਂਗਾ ਜੇ ਆਲ ਓਵਰ ਇੰਡੀਆ ਦੇ ਵਿੱਚ ਅੱਠ ਸੌ ਪੰਤਾਲੀ ਰੁਪਈਆਂ ਦੇ ਨਾਲ। ਤੇ ਇੱਕ ਆਹ ਚੈੱਕ ਕਰਿਓ, ਇਹ ਵੀ ਬਹੁਤ ਸ਼ਾਨਦਾਰ ਜਿਹੀ ਚੀਜ਼ ਆਈ ਜੇ, ਨਵਾਂ ਕਨਸੈਪਟ ਜੇ ਇਹ ਵੀ। ਤੇ ਇਹਦੇ ਵਿੱਚ ਫੈਬਰਿਕ ਆਉਣਾ ਜੇ ਕਾਟਨ ਦਾ, ਜਿਹਨੂੰ ਲੱਗਣੀ ਜੇ ਲਾਈਨਿੰਗ ਸ਼ਰਟ ਨੂੰ। ਤੇ ਸਾਰਾ ਐਮਬ੍ਰੋਇਡਰੀ ਵਰਕ ਜੇ ਸ਼ਰਟ ਦੇ ਵਿੱਚ, ਸਾਰੀ ਸ਼ਰਟ ਦੇ ਵਿੱਚ ਐਮਬ੍ਰੋਇਡਰੀ ਜੇ। ਨਾਲ ਬਾਟਮ ਆਉਣੀ ਜੇ ਇਹਦੇ ਬਿਲਕੁਲ ਪਲੇਨ, ਦੁਪੱਟਾ ਆਉਣਾ ਜੇ ਮਸਲੀਨ ਦਾ tie and dye the. All over suit ਜੇ ਸਾਰਾ ਹੀ ਇਹ, ਸੌਰੀ, ਆਲ ਓਵਰ ਸ਼ਰਟ ਜੇ ਤੇ ਨਾਲ ਮੈਚਿੰਗ ਬਾਟਮ ਜੇ। ਤੇ ਸ਼ਰਟ ਤੇ ਤੁਹਾਨੂੰ ਮਿਲ ਜੂਗੀ ਜੇ ਬਹੁਤ ਸੋਹਣੀ ਐਮਬ੍ਰੋਇਡਰੀ ਫਰੰਟ ਬੈਕ ਦੋਵਾਂ ਜਗ੍ਹਾ 'ਚ। ਤੇ ਇਹ ਤੁਸੀਂ ਸਾਡੇ ਕੋਲ ਲੈ ਸਕਦੇ ਜੇ ਸਿਰਫ ਤੇ ਸਿਰਫ ਅੱਠ ਸੌ ਪੰਤਾਲੀ ਰੁਪਈਆਂ ਦੇ ਵਿੱਚ। ਤੇ ਆਹ ਲਓ ਜੀ, ਆਹ ਹੋ ਗਏ ਜੇ ਰੀਸਟਾਕ। ਤੇ ਇਹਦੀ ਵੀ ਰੇਂਜ ਜਿਹੜੀ ਜੇ ਪਲੱਸ ਜੇ, ਤੇ ਇਹ ਵੀ ਤੁਸੀਂ ਚੈੱਕ ਕਰ ਲਿਓ, ਜਿਹਦੇ ਵਿੱਚ ਇਸ ਵਾਰੀ ਨਾਲ ਆ ਗਿਆ ਜੇ ਇਹ ਸੂਟ ਦੇ ਉੱਤੇ ਬਾਹਾਂ ਦੇ ਉੱਤੇ ਵਰਕ। ਬਾਕੀ ਜਿਹੜੇ ਸੂਟ ਨੇ ਉਹ ਸਾਰੇ ਪਲੇਨ ਆਉਣਗੇ, ਬਾਹਾਂ ਦੇ ਉੱਪਰ ਵਰਕ ਨਹੀਂ ਹੈਗਾ। ਇਹਦੇ ਵਿੱਚ ਤੁਹਾਨੂੰ ਮਿਲ ਜੂਗਾ ਬਾਹਾਂ ਦੇ ਵਰਕ ਤੇ ਨਾਲ ਦੁਪੱਟੇ ਜਿਹੜੇ ਜੇ ਇਸ ਵਾਰੀ ਆ ਗਏ ਕਢਾਈਆਂ ਵਾਲੇ। ਤੇ ਰੇਟ ਓਨਾ ਹੀ ਜੇ, ਰੇਟ ਨਹੀਂ ਵਧਿਆ ਇਹਦਾ ਕੋਈ ਵੀ। ਤੇ ਇਹਦਾ ਫੈਬਰਿਕ ਜਿਹੜਾ ਜੇ ਇਹ ਵੇਖ ਲਿਓ, ਥੋੜਾ ਜਿਹਾ ਹਾਰਡਪਨ ਦੇ ਵਿੱਚ ਜੇ। ਤੇ ਰੇਟ ਇਹਦਾ ਆਉਣਾ ਜੇ ਆਹ ਔਰਗੈਂਜਾ ਦੇ ਪੈਚ ਦੇ ਨਾਲ ਜੇ, ਬਹੁਤ ਸੋਹਣਾ ਪੈਚ ਵਰਕ ਹੋਇਆ ਜੇ ਔਰਗੈਂਜਾ ਦਾ, ਐਮਬ੍ਰੋਇਡਰੀ ਵਰਕ ਜੇ, ਕੱਟ ਵਰਕ ਬਹੁਤ ਸੋਹਣੇ ਨੇ। ਰੇਟ ਇਹਦਾ ਆਉਣਾ ਜੇ ਨੌ ਸੌ ਨੱਬੇ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇਸੇ ਦੇ ਵਿੱਚ ਆ ਗਿਆ ਜੇ ਕਲਰ ਬਿਲਕੁਲ ਲਾਈਟ ਸਕਾਈ, ਇਹ ਵੀ ਸੇਮ ਫੈਬਰਿਕ ਦੇ ਨਾਲ ਆ ਜਾਊਗਾ ਜੇ। ਇਹ ਕੈਮਰਿਕ ਕਾਟਨ ਦੇ ਉੱਤੇ ਜੇ, ਸਟੱਫ ਬਹੁਤ ਪਿਆਰਾ ਜੇ ਇਹਦਾ, ਬਹੁਤ ਜ਼ਿਆਦਾ ਸੋਹਣਾ ਸਟੱਫ ਜੇ ਕੈਮਰਿਕ ਕਾਟਨ ਦਾ। ਤੇ ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਦੁਪੱਟਾ ਨਾਲ ਆਉਣਾ ਜੇ ਮਸਲੀਨ ਦਾ ਐਮਬ੍ਰੋਇਡਰੀ ਵਰਕ ਵਾਲਾ। ਤੇ ਇਹਦੇ ਵਿੱਚ ਚਿਕਨ ਦਾ, ਇਹਦੇ ਵਿੱਚ ਪੈਚ ਜਿਹੜਾ ਜੇ ਇਹ ਔਰਗੈਂਜਾ ਦਾ ਲੱਗਾ ਜੇ। ਤੇ ਰੇਟ ਇਹਦਾ ਵੀ ਆਉਣਾ ਜੇ ਸੇਮ ਹੀ ਨੌ ਸੌ ਨੱਬੇ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ। ਤੇ ਇੱਕ ਆ ਗਿਆ ਜਿਹਦੇ ਵਿੱਚ ਬਲੈਕ। ਬਲੈਕ ਵੀ same idea, same concept, cut work, patch ਲੱਗਾ ਜੇ ਵਿੱਚ ਔਰਗੈਂਜਾ, ਐਮਬ੍ਰੋਇਡਰੀ ਵਰਕ, ਦੁਪੱਟਾ ਮਸਲੀਨ ਦਾ, ਰੇਟ ਸੇਮ ਉਹੀ ਅੱਠ ਸੌ, ਸੌਰੀ, ਨੌ ਸੌ ਨੱਬੇ ਰੁਪਏ। ਤੇ ਆਹ ਲਾਸਟ ਸੂਟ ਜੇ ਇਹਦੇ ਵਿੱਚ ਆਪਣੇ ਕੋ, ਜਿਹਦੇ ਵਿੱਚ ਆਊਗਾ ਜੇ ਚਿਕਨ ਦਾ ਪੈਚ ਲੱਗਾ। ਜਿੱਦਾਂ ਪਹਿਲਾਂ ਤੁਸੀਂ ਵੇਖਿਆ ਔਰਗੈਂਜਾ ਦੇ ਪੈਚ ਨਾਲ ਹੀ, ਇਹ ਆ ਗਿਆ ਚਿਕਨ ਦੇ ਪੈਚ ਨਾਲ, ਦੁਪੱਟਾ ਮਸਲੀਨ ਦਾ ਟਾਈ ਐਂਡ ਡਾਈ ਦਾ। ਰੇਟ ਆ ਗਿਆ ਇਹਦਾ ਸਿਰਫ ਨੌ ਸੌ ਨੱਬੇ ਰੁਪਏ, shipping free all over India ਦੇ ਵਿੱਚ।